ਵਿੱਚ ਆਏ ਖੜਾ ਤੋਂ ਬਾਅਦ ਹਰ ਕੋਈ ਇਸ ਆਫਤਾ ਦੀ ਘੜੀ ਦੇ ਵਿੱਚ ਪੰਜਾਬ ਲਈ ਦੁਆਵਾਂ ਕਰ ਰਿਹਾ ਹੈ ਦਰਅਸਲ ਸਤਜ ਕੰਡੇ ਹੱਥ ਜੋੜ ਕੇ ਅਰਦਾਸ ਕਰ ਰਹੇ ਹੈ ਲੋਕ ਵੀ ਰੱਬ ਨੂੰ ਫੁੱਲਾਂ ਬਖਸ਼ਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੜ੍ਹ ਤੋਂ ਰਾਹਤ ਮਿਲਣੀ ਚਾਹੀਦੀ ਹੈ ਤਾਂ ਜੋ ਆਮ ਲੋਕ ਇਸ ਹੜ ਵਰਗੀ ਸਥਿਤੀ ਵਿੱਚ ਫਸੇ ਹੋਏ ਨੇ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ ਉਸ ਤੋਂ ਬਚਾਇਆ ਜਾ ਸਕੇ ਦੱਸ ਦਈਏ ਕਿ ਪੰਜਾਬ ਦੇ ਕਈ ਪਿੰਡ ਹਾਲੇ ਤੱਕ ਹੜਾਂ ਦੀ ਲਪੇਟ ਵਿੱਚ ਨੇ ਕਈ ਲੋਕਾਂ ਦੇ ਘਰ ਡੁੱਬ ਗਏ ਨੇ ਡੰਗਰ ਪਸ਼ੂਆਂ ਦਾ ਨੁਕਸਾਨ ਹੋਇਆ ਹੈ ਜਿਸ ਤੋਂ ਬਾਅਦ ਲਗਾਤਾਰ ਇਸ ਮੀਂਹ ਦੇ ਲਈ ਹਰ ਕੋਈ ਦੁਆਵਾਂ ਕਰ ਰਿਹਾ ਤੇ ਹਰ ਕੋਈ ਇਹੀ ਕਹਿ ਰਿਹਾ ਕਿ ਹੜਾਂ ਤੋਂ ਰੱਬ ਬਚਾ ਲੇ ਦੱਸ ਜੀ ਕੱਗਰ ਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਗਿਆ ਤੇ 8 ਜ਼ਿਲ੍ਹੇ ਹੜ੍ਹ ਦੀ ਲਪੇਟ ਵਿੱਚ ਨੇ ਤੇ ਲੋਕ ਘਰ ਤੋਂ ਫੇਕਰ ਹੋ ਗਏ ਨੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਸੁਧਿਆ ਕੀ ਅਰਦਾਸ ਸਮਾਰੀ ਜੀਓ ਪ੍ਰਿੰਸ ਸਾਹਿਬ ਤੇਰਾ ਕੋ ਨਾਂ ਅੰਸ਼ ਤੇਰੀ ਵਡਿਆਈ ਕੋ ਨਾਮ ਲੈ ਜਾਣਾ ਮੇਰਾ ੴ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਤੇਜ ਜੀ ਕੀ ਸਹਾਇ ਵਾਰ ਸ੍ਰੀ ਗੁਰੂ ਤੇਜ ਜੀ ਕੀ ਪਾਸ਼ੀਂ ਦਸਵੀਂ ਪ੍ਰੇਤਾਂ ਭਗਤੀ ਸਿਮਰਖੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਸ੍ਰੀ ਅਮਦਾਸ ਸਹਿਮਈ ਸਹਾਏ ਅਰਜਨ ਅਰ ਗੋਬਿੰਦਨ ਸਿਮਰੋ ਸ੍ਰੀ ਹਰਿ ਆਏ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਜੀ ਦਿੱਠਾ ਸੰਦੂਗ ਜਾਈ ਇੱਕ ਬਹਾਦਰ ਸਿਮਰੈ ਕਰਨੂ ਦੇ ਆਵੈਤਾ ਹੈ ਸਭ ਥਾਈ ਹੋਏ ਸਾਈ ਦਸਵਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਾਈ ਦਸਾਂ ਪਾਸ਼ੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧੰਨਤਰ ਖਾਲਸਾ ਜੀ ਸਾਈ ਬੋਲੋ ਜੀ ਪਿਆਰਿਆ ਚੋਹਾਂ ਸਭ ਜਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੀਗ ਚਲਾਈ ਤੇਗ ਵਾਹੀ ਦੇਖੇ ਅੰਡਠ ਕੀਤਾ ਜਿਨ੍ਹਾਂ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਧੰਨਤਰ ਖਾਲਸਾ ਜੀ ਸਾਈ ਬੋਲੋ ਜੀ ਜਿਨਾ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੀ ਬੰਦ-ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਖੀਆਂ ਤੇ ਚੜੇ ਤਨਾਰਿਆਂ ਨੱਚਾਈ ਗਈ ਗੁਰਦਾਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆਰਿਆ ਸਿੱਖੀ ਸਦਕੇ ਸੰਸਾਰ ਸੰਗ ਨਿਭਾਈ ਪੰਨਿਆ ਤਖਤਾਂ ਸਰਬੱਤ ਗੁਰਦਵਾਰਿਆਂ ਗੁਰਤਾਮਾ ਸ਼ਹੀਦਾਂ ਭਗਤਾਂ ਦੀ ਖਾਤਿਆ ਅੰਤਰ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਕਾ ਸਦਕਾ ਸਰਗ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਤਾਂ ਰਚਿਆ ਰਿਆ ਦੇਖਤੇ ਫਤੇ ਬਿਰਦ ਕੀ ਫੈਜ ਪੰਦ ਕੀ ਜੀਤ ਸ਼ਰੀਪ ਸਾਹਿਬ ਜੀ ਸਾਹਿਬ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇਸ ਦਾਣ ਰਹਿ ਦਾਣ ਵੀ ਬੇਕ ਦਾਣ ਸ਼ਹਾ ਦਾਣ ਭਰੋਸਾ ਦਾਣ ਨਾਲਾ ਸਰਦਾ ਦਾਣ ਨਾਮ ਦਾਣ ਸ੍ਰੀ ਅਮਰ ਸੋਲ ਸਾਹਿਬ ਜੀ ਕੇ ਇਸ਼ਾਨ ਚੌਕੀਆਂ ਝੰਡੇ ਮੁੰਗੇ ਜੁਗੋ ਜੁਗਾ ਟਲ ਧਰਮ ਕਾ ਜੇਕਾਰ ਖਾਲਸਾ ਜੀ ਸਾਈ ਬੋਲੋ ਜੀ ਸਿੱਖਾਂ ਦਾ ਮੰਨੀਆਂ ਮਾਤੋ ਚੀ ਮਾਤ ਦੇ ਰਾਖੇ ਕਾਲ ਪੁਰਖ ਆਮਣੇ ਪੰਦ ਦੇ ਸਹਾਇ ਸਾਈ ਦਾ ਤਾਰ ਜੀ ਉਸ ਇਨਨ ਖਾਨਾ ਸਾ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਦ ਨੂੰ ਵੀ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸਭਾਲ ਦੇ ਨਾਮ ਦਾ ਖਾਲਸਾ ਜੀ ਨੂੰ ਬਖਸ਼ ਹੋਏ ਇਹਨਾਂ ਮਾਨਿਆਂ ਦੇ ਮਾਨ ਵਾਹਿਗੁਰੂ ਨਿਤਾਣਿਆਂ ਦੇ ਤਣ ਸਤਿਗੁਰੂ ਨੇ ਉਟਿਆਂ ਦੀ ਓਟ ਤਨ ਤਨ ਸਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਜੀਆਂ ਦੇ ਜੂਰ ਸੋ ਨਰਗਰ ਨਿਵਾਸੀਆਂ ਵੱਲੋਂ ਅਰਦਾਸ ਬੇਨਤੀ ਜੋਦੜੀਏ ਦਾਤਾ ਜੀ ਕਿਰਪਾ ਕਰਨੀ ਜੇ ਪੰਜਾਬ ਵਿੱਚ ਜੋ ਹੜਾ ਆਇਆ ਉਹਨਾਂ ਦੀ ਖਾਸ ਕਿਰਪਾ ਕਰਕੇ ਜੋ ਬੇਜਵਾਨ ਪਸ਼ੂਆਂ ਅਤੇ ਇਨਾਨ ਮਰੁਖਾ ਫਿਕੇ ਸੀਗਾ ਤੇ ਸੀਸ ਤੇ ਮਿਹਰ ਪਰਿਆਤ ਰਖੋ ਦਾਤਾ ਜੀ ਕਿਰਪਾ ਕਰਨੀ ਹੈ ਜੀ ਪੁੱਲਣਹਾਰਾਂ ਪੁੱਲਣੰਦਰ ਸਭ ਕੋ ਪੁੱਲ ਗੁਰ ਕਰਤਾ ਦਾਤਾ ਜੀ ਕਿਰਪਾ ਕਰਨੀ ਹੈ ਜੀਵਾਂ ਤੋਂ ਜੋ ਵੀ ਭੁੱਲਾਂ ਗਲਤੀਆਂ ਉਹਨਾਂ ਮਾਫ ਕਰਨੀਆਂ ਅਤੇ ਜੋ ਇਹ ਪੰਜਾਬ ਦੇ ਸਿਰ ਦਾ ਦਾਤਾ ਜੀ ਉਹ ਪੰਜਾਬ ਦੇ ਇਹ ਜੋ ਹੜ੍ਹ ਆਏ ਨੇ ਉਹਨਾਂ ਦੇ ਸੀਸਤੇ ਕਿਰਪਾ ਕਰੋ ਸਾਰਿਆਂ ਦੇ ਸੀਸਤੇ ਮਿਹਰ ਪ੍ਰਿਆਤ ਰੱਖੋ ਤੇ ਪਾਣੀ ਦਾ ਵਹਾਅ ਘਟ ਕਰਨ ਦੀ ਕਿਰਪਾਲਤਾ ਕਰਨੀ ਦਾਤਾ ਜੀ ਕਿਰਪਾ ਕਰਨੀ ਉਹ ਕੀ ਘੜੀ ਨਾ ਦੇਖਣ ਦੇਈ ਆਪਣਾ ਮਿਰ ਸੰਭਾਲੇ ਹੱਥ ਦੇ ਰਾਖੇ ਆਪਣੇ ਕੋ ਸਾਥ ਸਾਥ ਪਰਫਾਲੇ ਦਾਤਾ ਜੀ ਕਿਰਪਾ ਕਰਨੀ ਇਹਨਾਂ ਸਾਰਿਆਂ ਜੀਵਾਂ ਜੰਤੂਆਂ ਤੇ ਅਤੇ ਇਹਨਾਂ ਮਰੁੱਖਾਂ ਵੀਰਾਂ ਤੇ ਸਾਰਿਆਂ ਤੇ ਜਿੰਮੇਦਾਰਾਂ ਵੀਰਾਂ ਦੇ ਸੀਸਤੇ ਮਿਹਰ ਪ੍ਰਿਆਤ ਰੱਖਣਾ ਇਹ ਜੋ ਮਾਲ ਪਛਰ ਡੰਗੂਆ ਜੀ ਦਾਤਾ ਜੀ ਉਹ ਖੇਤਾਂ ਦੇ ਜ਼ਮੀਨਾਂ ਦੇ ਸੀਸਤੇ ਵੀ ਮਿਹਰ ਪ੍ਰਿਆਤ ਰੱਖੋ ਕਿਰਪਾ ਕਰੋ ਦਾਤਾ ਜੀਓ ਆ ਦੁਖਾਲੰਗ ਪੜਨਾ ਸੀ ਦਿਆਲਕ ਰੂਪੇ ਸਦਾ ਸੰਗੇ ਆ ਪੰਗਿੰ ਬੂਤੇ ਬਿਰਤੀ ਕਦੇ ਨਾ ਵੀ ਜਨ ਕੀ ਅਰਦਾਸ ਨਾਨਕ ਜੋਰ ਗਿਵਿੰਦ ਕਾ ਪੂਰਨ ਗੁਣ ਦਾਤਾ ਜੀ ਕਿਰਪਾ ਕਰਨੀ ਸਾਰੀਆਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਕੇ ਜੋ ਪੰਜਾਬ ਵਿੱਚ ਆਫਤਾਂ ਆਈਆਂ ਦਾਤਾ ਜੀ ਇਹਨਾਂ ਦੇ ਸਾਰਿਆਂ ਦੇ ਸੀਸ ਤੇ ਮਿਹਰ ਭਰਿਆਤ ਰੱਖੋ ਸੀਸ ਤੇ ਮਿਹਰ ਪਰ ਚੜ੍ਹਦੀਆਂ ਕਲਾ ਬਖਸ਼ੋ ਇਹਨਾਂ ਦੁੱਖਾਂ ਦੇ ਦੇਸਰ ਤੋਂ ਮਟਾਓ ਦਾਤਾ ਜੀ ਕਿਰਪਾ ਕਰਨੀ ਆਪ ਜੀ ਦਾ ਬਾਣੀ ਦਾ ਫਰਮਾਨ ਹੈ ਓ ਕੀ ਘੜੀ ਨਾ ਦੇਖਣ ਦੇਈ ਆਪਨਾ ਬਿਰਤ ਸੰਭਾਲੇ ਹਾ ਦੇ ਰੱਖਿਆ ਆਪਣੇ ਕੋ ਸਾਧ ਸੰਪਰਪਤ ਪਾਲੇ ਦੁਕਾਨ ਪਰਨਾਸੀ ਨਿਆਲੰਗ ਸਰੂਪੇ ਸਦਾਂਗ ਸੰਗੇ ਆਪ ਅੰਗੰਬੂਤੇ ਦਾਤਾ ਜੀ ਨਾ ਬਾਣੀ ਮਹਾਵਾਕਾਂ ਸਰ ਕਿਰਪਾ ਕਰਨੀ ਇਹਨਾਂ ਮੇਜਵਾਨਾਂ ਜੀਵਾਂ ਤੇ ਅਤੇ ਇਹਨਾਂ ਮੁਰਖਾ ਜੀਵਾਂ ਤੇ ਸੀਸ ਤੇ ਮੇਰ ਪ੍ਰਯਾਤ ਰੱਖੋ ਜੇ ਆਫਤਾ ਹੀ ਨੂੰ ਦੂਰ ਕਰੋ ਆਇਆਂ ਓਕੜਾ ਦੂਰ ਕਰਨੀਆਂ ਸੀਸ ਤੇ ਮੇਰ ਪ੍ਰਯਾਤ ਰਿਕਾ ਸੰਗਤਾਂ ਵੱਲੋਂ ਦਾਤਾ ਜੀਓ ਆਪ ਜੀ ਦੇ ਜਲ ਵਸਤੇ ਦਾਤਾ ਜੀਓ ਮਿੱਠੀ ਚਾਵਨਾ ਦੀ ਦੇਖਾਇਰ ਕੀਤੀ ਦਰ ਪ੍ਰਵਾਨ ਕਰਨਾ ਪਰਵਾਨੀ ਦੇ ਸੰਗਤਾਂ ਵਿੱਚ ਵਰਤਾਂ ਦੀ ਆਖਿਆ ਉਸ ਦਾਤਾ ਜੀ ਉਹ ਆਪ ਜੀ ਦਲ ਦੇ ਜਲ ਦੇਵਤਾ ਜੀ ਉਹ ਆਪ ਜੀ ਉਹਨੇ ਇਹ ਅਰਪਣ ਕਰਨ ਲੱਗੇ ਆ ਕਿਰਪਾ ਕਰਨੀ ਇਹ ਸੇਵਾ ਪ੍ਰਵਾਨ ਕਰਨੀ ਅਤੇ ਕਿਰਪਾ ਕਰਕੇ ਇਹਨਾਂ ਜੀਵਾਂ ਸਾਰਿਆਂ ਦੇ ਸੀਸ ਤੇ ਮਿਹਰ ਪਰਿਆਰਥ ਰੱਖੋ ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਆਪ ਜੀ ਦੇ ਜੀ ਦਰ ਤੇ ਜੋ ਜੀ ਆਵੇ ਸੋ ਸੁਖੀ ਜਾਵੇ ਕਲਾ ਆਪ ਜੀ ਦੇ ਨਾਮ ਦੀ ਵਰਤੇ ਸੇ ਗੁਰੂ ਪਿਆਰੇ ਮੇਲ ਮੇਲੋ ਜਿਨ੍ਹਾਂ ਮਿਲਿਆ ਉਹਦਾ ਪੀਤਰ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਕੋਲ चलो करी